ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਜਬਲਪੁਰ ਦੀ ਧਰਤੀ ਉੱਤੇ ਪਹੁੰਚੇ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਵੀ ਸਨ। ਜੰਗਲ ਵਿੱਚ ਚਲਦਿਆਂ ਚਲਦਿਆਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੇਰੇ ਤੋਂ ਭੁੱਖ ਸਹਾਰੀ ਨਹੀਂ ਜਾ ਰਹੀ, ਕਿਰਪਾ ਕਰਕੇ ਕੁਝ ਖਾਣ ਦਾ ਇੰਤਜ਼ਾਮ ਕਰੋ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਉਹ ਜਿਹੜੇ ਸਾਹਮਣੇ ਰੀਠੇ ਦਿਖਾਈ ਦੇ ਰਹੇ ਹਨ, ਉਹਨਾਂ ਨੂੰ ਜਾ ਕੇ ਖਾ ਲੈ। ਗੁਰੂ ਜੀ ਦੀ ਗੱਲ ਸੁਣ ਕੇ ਭਾਈ ਮਰਦਾਨਾ ਜੀ ਹੈਰਾਨ ਹੋ ਗਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਰੀਠੇ ਤਾਂ ਸਵਾਦ ਵਿੱਚ ਕੌੜੇ ਹੁੰਦੇ ਹਨ, ਤਾਂ ਫਿਰ ਉਹਨਾਂ ਨੂੰ ਕਿਵੇਂ ਖਾ ਸਕਦੇ ਹਾਂ? ਤਾਂ ਗੁਰੂ ਜੀ ਮੁਸਕਰਾ ਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੂੰ ਇੱਕ ਵਾਰ ਇਹਨਾਂ ਰੀਠਿਆਂ ਨੂੰ ਖਾ ਕੇ ਤਾਂ ਦੇਖ, ਉਸ ਤੋਂ ਬਾਅਦ ਉਹਨਾਂ ਦਾ ਸਵਾਦ ਦੱਸੀਂ। ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਕਹਿਣ ਉੱਤੇ ਜਦੋਂ ਰੀਠੇ ਦੇ ਫਲ ਨੂੰ ਆਪਣੇ ਮੂੰਹ ਵਿੱਚ ਪਾਇਆ ਤਾਂ ਉਹਨਾਂ ਨੂੰ ਰੀਠੇ ਦੇ ਵਿੱਚ ਅੰਮ੍ਰਿਤ ਦਾ ਸਵਾਦ ਆਇਆ, ਜਿਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਰੀਠੇ ਤੋੜ-ਤੋੜ ਕੇ ਖਾਣੇ ਸ਼ੁਰੂ ਕਰ ਦਿੱਤੇ ਤੇ ਆਪਣਾ ਪੇਟ ਭਰ ਲਿਆ। ਭਾਈ ਮਰਦਾਨਾ ਜੀ ਦਾ ਪੇਟ ਭਰਨ ਤੋਂ ਬਾਅਦ ਗੁਰੂ ਜੀ ਅੱਗੇ ਵੱਲ ਨੂੰ ਚੱਲ ਪਏ ਅਤੇ ਜੰਗਲ ਨੂੰ ਪਾਰ ਕਰਦੇ ਗਏ। ਜਦੋਂ ਦੁਪਹਿਰ ਹੋਈ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਂ ਚੱਲ-ਚੱਲ ਕੇ ਬਹੁਤ ਥੱਕ ਚੁੱਕਾ ਹਾਂ ਤੇ ਨਾਲੇ ਹੁਣ ਅੱਗੇ ਰਸਤਾ ਵੀ ਖਰਾਬ ਹੈ, ਤੁਸੀਂ ਮੈਨੂੰ ਆਗਿਆ ਦਿਓ, ਮੈਂ ਇੱਥੋਂ ਵਾਪਸ ਮੁੜਨਾ ਚਾਹੁੰਦਾ ਹਾਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ, ਅੱਧੇ ਰਾਹ ਵਿੱਚ ਸਾਡਾ ਸਾਥ ਨਾ ਛੱਡ, ਬਲਕਿ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਕਰਦਾ ਅੱਗੇ ਵਧੀ ਚੱਲ। ਪਰ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੀ ਗੱਲ ਨਹੀਂ ਮੰਨੀ ਤੇ ਉੱਥੋਂ ਇਕੱਲੇ ਹੀ ਵਾਪਸ ਚੱਲ ਪਏ। ਦਰਅਸਲ ਭਾਈ ਮਰਦਾਨਾ ਜੀ ਉਸ ਇਲਾਕੇ ਦੇ ਬਾਰੇ ਨਹੀਂ ਜਾਣਦੇ ਸਨ। ਜਦੋਂ ਕੁਝ ਕੁ ਮੀਲਾਂ ਦੀ ਦੂਰੀ ਵਿੱਚ ਆਏ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਰਾਖਸ਼ ਨੇ ਫੜ ਲਿਆ। ਜਿਹੜੇ ਰਾਖਸ਼ ਨੇ ਭਾਈ ਮਰਦਾਨਾ ਜੀ ਨੂੰ ਫੜਿਆ ਸੀ, ਉਸ ਰਾਖਸ਼ ਦਾ ਨਾਮ ਕੌਡਾ ਰਾਖਸ਼ ਸੀ ਅਤੇ ਜਿਹੜੇ ਵੀ ਇਨਸਾਨ ਉਸ ਦੇ ਹੱਥ ਵਿੱਚ ਆ ਜਾਂਦੇ ਸੀ, ਉਹ ਉਸ ਨੂੰ ਤੇਲ ਦੇ ਕੜਾਹੇ ਵਿੱਚ ਤਲ ਕੇ ਖਾ ਜਾਂਦਾ ਸੀ।
ਕੌਡੇ ਰਾਖਸ਼ ਨੇ ਜਦੋਂ ਭਾਈ ਮਰਦਾਨਾ ਜੀ ਨੂੰ ਫੜਿਆ ਤਾਂ ਡਰੇ ਹੋਏ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਪਰ ਜਾਨੀ ਜਾਣ ਗੁਰੂ ਨਾਨਕ ਦੇਵ ਜੀ ਨੂੰ ਪਹਿਲਾਂ ਤੋਂ ਹੀ ਇਸ ਘਟਨਾ ਦਾ ਗਿਆਨ ਸੀ। ਜਦੋਂ ਕੌਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਗਰਮ-ਗਰਮ ਤੇਲ ਵਿੱਚ ਪਾਉਣ ਲੱਗਾ ਤਾਂ ਜਿਵੇਂ ਹੀ ਭਾਈ ਮਰਦਾਨਾ ਜੀ ਦੇ ਸਰੀਰ ਨੇ ਤੇਲ ਨੂੰ ਛੂਹਿਆ ਤਾਂ ਤੇਲ ਉਸੇ ਵੇਲੇ ਠੰਡਾ ਪੈ ਗਿਆ ਅਤੇ ਅੱਗ ਵੀ ਆਪਣੇ ਆਪ ਬੁਝ ਗਈ। ਇਹ ਦੇਖ ਕੇ ਕੌਡਾ ਰਾਖਸ਼ ਬਹੁਤ ਹੈਰਾਨ ਹੋਇਆ ਤੇ ਜਦੋਂ ਕੌਡਾ ਰਾਖਸ਼ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਪਿੱਛੇ ਸ੍ਰੀ ਗੁਰੂ ਨਾਨਕ ਦੇਵ ਜੀ ਖੜ੍ਹੇ ਸਨ, ਜਿਨ੍ਹਾਂ ਨੂੰ ਦੇਖ ਕੇ ਕੌਡਾ ਰਾਖਸ਼ ਹੈਰਾਨੀ ਭਰੇ ਚਿਹਰੇ ਨਾਲ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ, ਜਿਨ੍ਹਾਂ ਦੇ ਸਿਰਫ ਆਉਣ ਨਾਲ ਹੀ ਮੇਰੀ ਅੱਗ ਬੁਝ ਗਈ ਤੇ ਮੇਰਾ ਤੇਲ ਵਾਲਾ ਕੜਾਹਾ ਵੀ ਠੰਡਾ ਹੋ ਗਿਆ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਕੌਡੇ ਰਾਖਸ਼ ਨੂੰ ਕਹਿਣ ਲੱਗੇ ਕਿ ਕੌਡਿਆ, ਤੈਨੂੰ ਪਰਮਾਤਮਾ ਨੇ ਇਸ ਧਰਤੀ ਤੇ ਇਨਸਾਨਾਂ ਦਾ ਮਾਸ ਖਾਣ ਲਈ ਨਹੀਂ ਭੇਜਿਆ। ਤਾਂ ਗੁਰੂ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਕੌਡਾ ਰਾਖਸ਼ ਹੈਰਾਨ ਹੋ ਗਿਆ ਕਿ ਇਹਨਾਂ ਨੂੰ ਤਾਂ ਮੇਰਾ ਨਾਮ ਵੀ ਪਤਾ ਹੈ, ਇਹ ਕੋਈ ਜ਼ਰੂਰ ਪਹੁੰਚੇ ਹੋਏ ਸੰਤ ਹਨ। ਤਾਂ ਕੌਡਾ ਰਾਖਸ਼ ਉਸੇ ਵੇਲੇ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਗਿਆ ਤੇ ਆਪਣੇ ਬਾਰੇ ਦੱਸਣ ਲੱਗਿਆ ਕਿ ਗੁਰੂ ਜੀ, ਦਰਅਸਲ ਮੈਂ ਪਿੱਛੋਂ ਭੀਮ ਜਾਤੀ ਨਾਲ ਸੰਬੰਧ ਰੱਖਦਾ ਸੀ ਅਤੇ ਆਰੀਅਨ ਜਾਤੀ ਦੇ ਲੋਕਾਂ ਨੇ ਮੈਨੂੰ ਨੀਵੀਂ ਜਾਤੀ ਦਾ ਕਹਿ ਕੇ ਮੈਦਾਨੀ ਇਲਾਕਿਆਂ ਵਿੱਚੋਂ ਧੱਕੇ ਮਾਰ ਕੇ ਜੰਗਲ ਵੱਲ ਕੱਢ ਦਿੱਤਾ ਸੀ ਤੇ ਉਸ ਤੋਂ ਬਾਅਦ ਜਦੋਂ ਵੀ ਮੈਨੂੰ ਕੋਈ ਮੈਦਾਨੀ ਇਲਾਕੇ ਦਾ ਇਨਸਾਨ ਦਿਖਾਈ ਦਿੰਦਾ ਹੈ, ਮੈਂ ਉਸ ਨੂੰ ਤੇਲ ਵਿੱਚ ਤਲ ਕੇ ਖਾ ਜਾਂਦਾ ਹਾਂ, ਕਿਉਂਕਿ ਮੈਦਾਨੀ ਇਲਾਕਿਆਂ ਦੇ ਇਨਸਾਨਾਂ ਲਈ ਮੇਰੇ ਦਿਲ ਵਿੱਚ ਬਹੁਤ ਨਫ਼ਰਤ ਭਰੀ ਸੀ। ਪਰ ਤੁਹਾਡੇ ਨੂਰਾਨੀ ਚਿਹਰੇ ਵੱਲ ਦੇਖ ਕੇ ਮੇਰੇ ਅੰਦਰ ਦਾ ਮਰ ਚੁੱਕਿਆ ਮਨੁੱਖ ਦੁਬਾਰਾ ਤੋਂ ਜਿਉਂਦਾ ਹੋ ਗਿਆ ਹੈ। ਮੈਂ ਆਪਣੇ ਜੀਵਨ ਵਿੱਚ ਬਹੁਤ ਪਾਪ ਕੀਤੇ ਹਨ, ਕਿਰਪਾ ਕਰਕੇ ਮੈਨੂੰ ਬਖਸ਼ ਦਿਓ। ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕੌਡੇ ਰਾਖਸ਼ ਨੂੰ ਕਹਿਣ ਲੱਗੇ ਕਿ ਕੌਡਿਆ, ਅਸੀਂ ਹਜ਼ਾਰਾਂ ਮੀਲਾਂ ਤੋਂ ਚੱਲ ਕੇ ਤੇਰਾ ਉੱਧਾਰ ਕਰਨ ਵਾਸਤੇ ਹੀ ਆਏ ਹਾਂ, ਕਿਉਂਕਿ ਸਾਨੂੰ ਪਤਾ ਹੈ ਕੁਝ ਮੂਰਖ ਲੋਕਾਂ ਦੀ ਮੂਰਖਤਾ ਦੇ ਕਰਕੇ ਤੂੰ ਗਲਤ ਰਾਹ ਉੱਤੇ ਚੱਲ ਪਿਆ ਹੈ।
ਪਰ ਹੁਣ ਤੈਨੂੰ ਪਰਮਾਤਮਾ ਨੇ ਇੱਕ ਸੁਧਰਨ ਦਾ ਮੌਕਾ ਦਿੱਤਾ ਹੈ ਤੇ ਤੂੰ ਇਸ ਨੂੰ ਜ਼ਿਆਂ ਨਾ ਕਰ। ਤਾਂ ਕੌਡਾ ਰਾਖਸ਼ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਨਿਹਾਲ ਹੋ ਗਿਆ ਹਾਂ ਤੇ ਮੈਂ ਤੁਹਾਨੂੰ ਬਚਨ ਦਿੰਦਾ ਹਾਂ ਕਿ ਮੈਂ ਸਾਰੇ ਬੁਰੇ ਕੰਮ ਛੱਡ ਕੇ ਮਨੁੱਖਤਾ ਨਾਲ ਪਿਆਰ ਕਰਾਂਗਾ ਤੇ ਤੁਹਾਡੇ ਦੱਸੇ ਹੋਏ ਮਾਰਗ ਉੱਤੇ ਚੱਲਾਂਗਾ। ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੇ ਉਸ ਕੌਡੇ ਰਾਖਸ਼ ਨੂੰ ਕੌਡੇ ਰਾਖਸ਼ ਤੋਂ ਭਾਈ ਕੌਡਾ ਬਣਾ ਦਿੱਤਾ।